ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਸ਼ਹਿਰ ਵਿੱਚ ਨਾਜਾਇਜ਼ ਕਬਜ਼ਿਆਂ ਦੇ ਖਿਲਾਫ Fastway ਨਿਊਜ਼ ਟੀਮ ਵੱਲੋਂ ਲਗਾਤਾਰ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਨੂੰ ਕਵਰ ਕੀਤਾ ਜਾ ਰਿਹਾ ਹੈ, ਤਾਂ ਜੋ ਪ੍ਰਸ਼ਾਸਨ ਦੀਆਂ ਖਾਮੀਆਂ ਨੂੰ ਦਿਖਾਇਆ ਜਾ ਸਕੇ। ਸਾਡੀ ਟੀਮ ਵੱਲੋਂ ਲਾਰੈਂਸ ਰੋਡ ਵਿਖੇ ਵੱਖ-ਵੱਖ ਦੁਕਾਨਦਾਰਾਂ ਵੱਲੋਂ ਕੀਤੇ ਗਏ ਕਬਜ਼ਿਆਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰਾਂ ਵੱਲੋਂ ਜਿੱਥੇ ਫੁੱਟਪਾਥਾਂ ਦੇ ਉੱਪਰ ਕਬਜ਼ੇ ਕੀਤੇ ਹਨ ਅਤੇ ਕੁਝ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਦੇ ਅੱਗੇ ਨਾਜਾਇਜ਼ ਕਬਜ਼ੇ ਵੀ ਕੀਤੇ ਅਤੇ ਦੁਕਾਨਾਂ ਦੇ ਅੱਗੇ ਗਲਤ ਢੰਗ ਨਾਲ ਪਾਰਕਿੰਗ ਵੀ ਕਰਵਾਈ ਗਈ ਹੈ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। Fastway ਨਿਊਜ਼ ਟੀਮ ਵੱਲੋਂ ਕਈ ਵਾਰ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਇਹਨਾਂ ਨਾਜਾਇਜ਼ ਕਬਜ਼ਿਆਂ ਦੇ ਉੱਪਰ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸੇ ਤਹਿਤ ਹੀ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਉਹ ਮੌਕੇ ਤੇ ਜਾ ਕੇ ਦੇਖਣਗੇ ਅਤੇ ਇਸ ਦੇ ਖਿਲਾਫ ਬਣਦੀ ਕਾਰਵਾਈ ਵੀ ਕਰਨਗੇ। ਨਾਲ ਹੀ ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਨਾਜਾਇਜ਼ ਕਬਜ਼ੇ ਨਾ ਕਰਨ। ਇਸ ਸੰਬੰਧ ਵਿੱਚ Fastway ਦੇ ਸੀਨੀਅਰ ਰਿਪੋਰਟਰ ਨੇ ਲੋਕਲ ਬਾਡੀ ਸੈਕਟਰੀ ਤੇਜਵੀਰ ਸਿੰਘ ਹੁਣਾਂ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਇਸ ਸੰਬੰਧ ਵਿੱਚ ਨਗਰ ਨਿਗਮ ਕਮਿਸ਼ਨਰ ਅੰਮ੍ਰਿਤਸਰ ਨੂੰ ਸਾਰੀਆਂ ਨਾਜਾਇਜ਼ ਕਬਜ਼ਿਆਂ ਦੀਆਂ ਵੀਡੀਓਜ਼ ਭੇਜ ਦਿੱਤੀਆਂ ਗਈਆਂ ਹਨ ਅਤੇ ਉਹਨਾਂ ਨੂੰ ਕਾਰਵਾਈ ਕਰਨ ਲਈ ਵੀ ਕਹਿ ਚੁੱਕੇ ਹਾਂ।
ਦੇਖੋ, ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਸਾਡੀ ਅੰਮ੍ਰਿਤਸਰ ਦੇ ਵਿੱਚ, ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ ਔਰ ਇਹਨੂੰ ਨਿਰਵਿਘਨ ਜਿਹੜੀ ਹੈਗੀ ਏ ਟਰੈਫਿਕ ਚੱਲਦੀ ਰਹੇ ਔਰ ਲੋਕਾਂ ਨੂੰ ਕਿਸੇ ਕਿਸਮ ਦੀ ਚੱਲਣ ਫਿਰਨ ਦੇ ਵਿੱਚ ਦੁਬਿਧਾ ਨਾ ਆਏ, ਉਹਦੇ ਕਰਕੇ ਲਗਾਤਾਰ ਕੰਟੀਨਿਊਸਲੀ ਸਾਡਾ ਜਿਹੜਾ ਡਿਪਾਰਟਮੈਂਟ ਇਨਕਰੋਚਮੈਂਟ ਦੇ ਅਗੇਂਸਟ ਜਿਹੜਾ ਅਭਿਆਨ ਚਲਾ ਰਿਹਾ ਔਰ ਬਹੁਤ ਜਗ੍ਹਾ 'ਤੇ ਪੁਲਿਸ ਨਾਲ ਮਿਲ ਕੇ ਵੀ ਚਲਾ ਰਿਹਾ। ਸੋ ਇਹ ਡੈਫੀਨੇਟਲੀ ਹੈ ਕਿ ਅਸੀਂ ਸ਼ਹਿਰ ਦੇ ਵਿੱਚ ਸ਼ਹਿਰ ਨੂੰ ਸਾਫ਼ ਸੁਥਰਾ ਔਰ ਇਹਨੂੰ ਖੂਬਸੂਰਤ ਬਣਾਉਣ ਲਈ ਜਿੱਥੇ ਜਿੱਥੇ ਵੀ ਐਨਕਰੋਚਮੈਂਟ ਨੇ, ਅਸੀਂ ਉਹਨੂੰ ਰਿਮੂਵ ਕਰਦੇ ਹਾਂ। ਔਰ ਠੀਕ ਹੈ ਕਿ ਲੋਕਾਂ ਨੂੰ ਇਹ ਵੀ ਅਪੀਲ ਵੀ ਕਰਦੇ ਹਾਂ ਕਿ ਭਾਈ ਸਾਨੂੰ ਸਖਤੀ ਕਰਨ 'ਤੇ ਮਜਬੂਰ ਨਾ ਕਰੋ। ਅਸੀਂ ਜਿੱਥੋਂ ਇਨਕਰੋਚਮੈਂਟ ਰਿਮੂਵ ਕਰਕੇ ਜਾਂਦੇ ਹਾਂ, ਦੂਜੀ ਜਗ੍ਹਾ ਜਾਂਦੇ ਹਾਂ, ਕਈ ਵਾਰੀ ਹੁੰਦਾ ਕਿ ਉਹ ਜਗ੍ਹਾ 'ਤੇ ਫਿਰ ਇਨਕਰੋਚਮੈਂਟ ਹੋ ਜਾਂਦੀ ਹੈ। ਇਹਦੇ ਲਈ ਬਹੁਤ ਜਲਦ ਤੋਂ ਜਲਦ ਅਸੀਂ ਜਿਹੜਾ ਹੈਗਾ ਬਹੁਤ ਸਖਤੀ ਦਾ ਜਿਹੜਾ ਹੈ ਰੁਖ ਅਖਤਿਆਰ ਕਰ ਰਹੇ ਹਾਂ। ਤੁਸੀਂ ਦੇਖਿਆ ਹੋਏਗਾ, ਪਿੱਛੇ ਗਲਿਆਰੇ ਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਉਹ ਨੋਟਿਸ ਵੀ ਚਿਪਕਾਏ ਨੇ ਦੁਕਾਨਾਂ ਦੇ ਬਾਹਰ, ਔਰ ਅਸੀਂ ਸੀਲਿੰਗ ਕਰਨ ਤੱਕ ਵੀ ਜਾਵਾਂਗੇ ਔਰ ਭਾਰੀ ਜੁਰਮਾਨੇ ਵੀ ਕਰਾਂਗੇ ਅਗਰ ਲੋਕ ਇਸ ਗੱਲ ਨੂੰ ਨਹੀਂ ਮੰਨਣਗੇ ਤੇ ਇਨਕਰੋਚਮੈਂਟ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਫੇਰ ਅਪੀਲ ਕਰਦਾ ਕਿ ਭਾਈ ਤੁਹਾਡੀਆਂ ਜਿਹੜੇ ਕਾਰੋਬਾਰ ਨੇ ਵਧੀਆ ਚੱਲਦੇ ਰਹਿਣ, ਅਸੀਂ ਪਰਮਾਤਮਾ ਅੱਗੇ ਸੁੱਖ ਮੰਗਦੇ ਹਾਂ ਔਰ ਤੁਹਾਡੇ ਨਾਲ ਆ ਇਸ ਗੱਲ ਲਈ। ਪਰ ਜਿਹੜੀ ਮਜਬੂਰੀ ਹੈ ਸ਼ਹਿਰ ਦੀ, ਜਿਹੜੀਆਂ ਇਨਕਰੋਚਮੈਂਟਾਂ ਨਜਾਇਜ਼ ਕੀਤੀਆਂ, ਤੁਸੀਂ ਆਪਣੇ ਤੌਰ 'ਤੇ ਆਪੇ ਇਹਨਾਂ ਨੂੰ ਸੰਭਾਲ ਲਓ, ਇਹਨਾਂ ਨੂੰ ਮੂਵ ਕਰ ਲਓ। ਅਸੀਂ ਜਦੋਂ ਡਰਾਈਵ ਕਰਨੀ, ਅਸੀਂ ਬਹੁਤ ਸਖਤੀ ਨਾਲ ਅੱਗੋਂ ਡੇ ਬਾਈ ਡੇ ਜਿਹੜਾ ਥੋੜ੍ਹੀ ਜਿਹੀ ਇਹਦੀ ਸਖਤੀ ਵਧਾ ਰਹੇ ਹਾਂ।
ਇਸ ਵੇਲੇ ਅਸੀਂ ਲਾਰਸ ਰੋਡ ਤੇ ਖੜ੍ਹੇ ਹਾਂ। ਤਸਵੀਰਾਂ ਤੁਹਾਨੂੰ ਇੱਕ ਵਾਰ ਸਾਂਝੀਆਂ ਕਰ ਦੂੰਗਾ, ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਵੇ। ਲਾਰਸ ਰੋਡ ਦੇ ਉੱਪਰ ਅਸੀਂ ਖੜ੍ਹੇ ਹਾਂ, ਤੁਸੀਂ ਦੇਖ ਸਕਦੇ ਜਿਹੜੇ ਇੱਥੇ ਫੁੱਟਪਾਥ ਬਣਾਏ ਗਏ ਹਨ ਲੋਕਾਂ ਦੇ ਚੱਲਣ ਵਾਸਤੇ, ਉਸ ਦੇ ਉੱਪਰ ਕਬਜ਼ੇ ਕੀਤੇ ਗਏ ਹਨ। ਇੱਥੇ ਕਈ ਦੁਕਾਨਾਂ ਹਨ, ਕਈ ਹੋਟਲ ਹਨ, ਪਰ ਕਿਸੇ ਕੋਲ ਵੀ ਕੋਈ ਪਾਰਕਿੰਗ ਦਾ ਸਾਧਨ ਨਹੀਂ ਹੈ। ਤੁਸੀਂ ਤਸਵੀਰਾਂ ਵਿੱਚ ਸਾਫ਼ ਵੇਖ ਸਕਦੇ ਹੋ ਕਿ ਜਿਹੜੀ ਇੱਥੇ ਪਾਰਕਿੰਗ ਹੈ, ਸਾਰੀ ਸੜਕ ਦੇ ਉੱਪਰ ਲੱਗੀ ਹੋਈ ਹੈ, ਜਿਸ ਨਾਲ ਜਿਹੜੇ ਇੱਥੋਂ ਵਾਹਨ ਲੰਘਦੇ ਹਨ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਗੱਡੀਆਂ ਜਿਹੜੀਆਂ ਹੈ ਗਲਤ ਢੰਗ ਨਾਲ ਪਾਰਕਿੰਗ ਕੀਤੀ ਗਈ ਹੈ। Fastway ਦੀ ਟੀਮ ਵੱਲੋਂ ਲਗਾਤਾਰ ਪ੍ਰਸਾਰਣ ਕੀਤਾ ਜਾ ਰਿਹਾ ਇਹਨਾਂ ਖਬਰਾਂ ਦਾ ਕਿ ਇੱਥੇ ਜਿਹੜੀ ਗਲਤ ਢੰਗ ਨਾਲ ਪਾਰਕਿੰਗ ਕੀਤੀ ਜਾ ਰਹੀ ਹੈ ਜਾਂ ਦੁਕਾਨਦਾਰਾਂ ਵੱਲੋਂ ਜਿਹੜੇ ਨਜਾਇਜ਼ ਕਬਜ਼ੇ ਕੀਤੇ ਗਏ ਹਨ, ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਏ, ਪਰ ਪ੍ਰਸ਼ਾਸਨ ਹੈ ਜਿਨ੍ਹਾਂ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਪ੍ਰਸ਼ਾਸਨ ਵੱਲੋਂ ਬਾਰ-ਬਾਰ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਧਿਆਨ ਵਿੱਚ ਵੀ ਇਹ ਗੱਲ ਲਿਆਂਦੀ ਜਾ ਰਹੀ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ। ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਵੇ ਕਿਵੇਂ ਇੱਥੇ ਜਾਮ ਲੱਗਾ ਹੋਇਆ ਹੈ, ਲੋਕ ਜਾਮ ਵਿੱਚ ਫਸੇ ਹੋਏ ਹਨ ਅਤੇ ਜਿਹੜੇ ਲੋਕ ਇੱਥੇ ਖਰੀਦਦਾਰੀ ਕਰਨ ਆਉਂਦੇ ਹਨ, ਕਿਉਂਕਿ ਉਹ ਗਲਤ ਢੰਗ ਨਾਲ ਪਾਰਕਿੰਗ ਵੀ ਕਰ ਰਹੇ ਹਨ। ਜਦੋਂ ਅਸੀਂ ਆਪਣਾ ਕੈਮਰਾ ਚਲਾਇਆ ਤਾਂ ਇੱਥੇ ਜਿਹੜੇ ਦੁਕਾਨਦਾਰਾਂ ਦੇ ਬੰਦੇ ਹਨ ਜਾਂ ਉਹਨਾਂ ਦੇ ਚੌਂਕੀਦਾਰ ਹਨ ਜਾਂ ਉਹਨਾਂ ਰੱਖੇ, ਉਹ ਫਿਰ ਪਾਰਕਿੰਗ ਸਹੀ ਕਰਵਾਉਂਦੇ ਹੋਏ ਵੀ ਨਜ਼ਰ ਆਏ ਆ। ਪਰ ਚਾਹੀਦਾ ਹੈ ਕਿ ਇੱਥੇ ਜਿਹੜੇ ਵੱਡੇ ਵੱਡੇ ਮੋਲ ਹਨ ਜਾਂ ਵੱਡੀਆਂ ਵੱਡੀਆਂ ਦੁਕਾਨਾਂ ਹਨ, ਲੋਕ ਇੱਥੇ ਸ਼ੋਪਿੰਗ ਕਰਨ ਵਾਸਤੇ ਆਉਂਦੇ ਹਨ, ਇੱਥੇ ਪਾਰਕਿੰਗ ਦਾ ਕੋਈ ਨਾ ਕੋਈ ਇੰਤਜ਼ਾਮ ਹੋਣਾ ਚਾਹੀਦਾ ਤਾਂ ਜੋ ਲੋਕਾਂ ਨੂੰ ਇੱਥੇ ਜਿਹੜੀ ਆ ਖਰੀਦਦਾਰੀ ਕਰਨ ਵਾਸਤੇ ਕੋਈ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਜਿਹੜੇ ਇੱਥੇ ਰਾਹਗੀਰ ਲੰਘ ਰਹੇ ਆ, ਉਹਨਾਂ ਵੀ ਕੋਈ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਦੂਜੇ ਪਾਸੇ ਦੁਕਾਨਦਾਰਾਂ ਵੱਲੋਂ ਜਿਹੜੀ ਇਨਕਰੋਚਮੈਂਟ ਕੀਤੀ ਗਈ ਹੈ, ਨਗਰ ਨਿਗਮ ਨੂੰ ਉਸ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। Amritsar Fastway khabarnama ਲਈ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।